ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੇਜਿੰਦਰ ਸਿੰਘ ਮਾਨਸਾ ਤੇ ਤੁਸੀਂ ਦੇਖ ਰਹੇ ਹੋ ਵਿਰਾਸਤੀ ਸੱਥ। ਵਿਰਾਸਤੀ ਸੱਥ ਦੀ ਇਸ ਪੀਲੀ ਫੁਲਕਾਰੀ ਦੇ ਹੇਠਾਂ ਇੱਕ ਬਹੁਤ ਹੀ ਸੋਹਣਾ ਸਰੂਪ ਹੈ ਜੋ ਅੱਜ ਜਾ ਰਿਹਾ ਹੈ ਆਸਟ੍ਰੇਲੀਆ ਦੇ ਮੈਲਬਰਨ ਸ਼ਹਿਰ ਦੇ ਵਿੱਚ ਵੀਰ ਹਰਵਿੰਦਰ ਸਿੰਘ ਦੇ ਘਰ। ਪੀਲੀ ਫੁਲਕਾਰੀ ਦੇ ਹੇਠਾਂ ਅਸੀਂ ਜੇਕਰ ਸਰੂਪ ਨੂੰ ਦਿਖਾਈਏ ਤਾਂ ਇਹ ਲੱਗਿਆ ਹੋਇਆ ਮਹਾਰਾਜਾ ਰਣਜੀਤ ਸਿੰਘ ਦਾ ਪੂਰਾ ਦਰਬਾਰ। ਇਹ ਤਿਆਰ ਹੋਇਆਗਾ 24 ਬਾਈ 36 ਆਕਾਰ ਦੇ ਵਿੱਚ। ਇਹ ਇੱਧਰ ਹੈਗਾ 36 ਤੇ ਇੱਧਰ ਹੈਗਾ 24 ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਪੂਰਾ ਦਰਬਾਰ ਲੱਗਿਆ ਹੋਇਆ ਹੈ ਤੇ ਇਸ ਦੇ ਵਿੱਚ ਅੰਗਰੇਜ਼ ਅਫਸਰ ਦਿਖਾਈ ਦਿੱਤੇ ਜਾ ਰਹੇ ਨੇ, ਨਿਹੰਗ ਸਿੰਘ ਫੌਜਾਂ ਤਿਆਰ ਬਰ ਤਿਆਰ ਨੇ ਤੇ ਪੂਰਾ ਦਰਬਾਰ ਜਿਸ ਨੂੰ ਅਸੀਂ ਹਰੇਕ ਪਰਿਵਾਰ ਆਪਣੇ ਘਰ ਵਿੱਚ ਲਗਾਉਣਾ ਚਾਹੁੰਦੇ ਹਾਂ। ਤੇ ਇਹੋ ਜਿਹੇ ਬਹੁਤ ਹੀ ਸੋਹਣੇ ਸੋਹਣੀਆਂ ਤਸਵੀਰਾਂ ਜੇਕਰ ਤੁਸੀਂ ਵਿਰਾਸਤੀ ਸੱਥ ਤੋਂ ਤਿਆਰ ਕਰਵਾਉਣਾ ਚਾਹੁੰਦੇ ਹੋ, ਜੇਕਰ ਇਹ ਦਰਬਾਰ ਆਪਣੇ ਘਰ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰੋ 7307350150 ਤੇ। ਇਸ ਵੀਡੀਓ ਨੂੰ ਅੱਗੇ ਜਰੂਰ ਸਾਂਝਾ ਕਰੋ ਤਾਂ ਕਿ ਅਸੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਪੂਰੀ ਦੁਨੀਆ ਦੇ ਵਿੱਚ ਵਿਸਥਾਰ ਦੇ ਵਿੱਚ ਦੱਸ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।